ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ O T Ts ਦਾ ਦੌਰ ਚੱਲ ਰਿਹਾ ਹੈ, ਜਿੱਥੇ ਅਸੀਂ ਥੀਏਟਰਸ ਦੇ ਵਿੱਚ ਜਾਂਦੇ ਹਾਂ ਫਿਲਮਾਂ ਨੂੰ ਦੇਖਣ ਦੇ ਲਈ, ਲੇਕਿਨ ਵੈਦਰ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਪ੍ਰੈਫਰ ਕਰਦੇ ਹਾਂ ਕਿ ਘਰੇ ਬੈਠ ਕੇ ਹੀ ਫਿਲਮਾਂ ਜਾਂ ਫਿਰ Entertainment ਆਪਣੇ ਆਪ ਦਾ ਕੀਤਾ ਜਾਵੇ। ਸੋ O T T ਦਾ ਦੌਰ ਹੈ, O T T ਤੇ ਹਰ ਤਰ੍ਹਾਂ ਦਾ ਕੰਟੈਂਟ ਅਵੇਲੇਬਲ ਹੈ। ਜਿਸ ਤਰ੍ਹਾਂ ਦੀ ਵੀ ਤੁਸੀਂ ਜੋ ਵੀ ਤੁਹਾਡੀ ਪਸੰਦੀਦਾ ਫਿਲਮ ਹੈ, ਤੁਸੀਂ O T T ਤੇ ਅਗਰ ਦੇਖਣਾ ਚਾਹੁੰਦੇ ਹੋ, ਫਿਰ ਚਾਹੇ ਉਹ ਪੰਜਾਬੀ ਫਿਲਮ ਹੋਵੇ ਜਾਂ ਫਿਰ ਕੋਈ ਹਿੰਦੀ ਫਿਲਮ ਹੋਵੇ, ਤਾਂ ਤੁਸੀਂ ਉਸ ਨੂੰ ਦੇਖ ਸਕਦੇ ਹੋ, ਕਿਉਂਕਿ ਬਹੁਤ ਈਜ਼ੀਲੀ ਅਵੇਲੇਬਲ ਨੇ ਆਪਣੀਆਂ ਸਾਰੀਆਂ ਫਿਲਮਾਂ ਪੰਜਾਬੀ ਦੀਆਂ। ਸੋ ਅ, ਪੰਜਾਬ ਦੀ ਇੱਕ ਫਿਲਮ ਦੀ ਗੱਲ ਕਰਾਂਗੇ ਜੋ O T T ਤੇ ਰਿਲੀਜ਼ ਹੋਣ ਵਾਲੀ ਹੈ। ਅ, ਫਿਲਮ ਦਾ ਨਾਮ ਹੈ Sayonee। ਇਹ ਫਿਲਮ ਦੇ ਵਿੱਚ ਤੁਹਾਨੂੰ ਅ, Singga ਤੇ ਸ਼ਰਨ ਕੌਰ ਜਿਹੜੇ ਨੇ ਉਹ ਨਜ਼ਰ ਆਉਣਗੇ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ Singga ਦੀ ਅਸੀਂ ਬਹੁਤ ਸਾਰੀਆਂ ਪੋਸਟਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ। Singga ਇੱਕ ਅਲੱਗ ਹੀ ਦੁਨੀਆ 'ਚ ਰਹਿੰਦੇ ਨੇ, ਉਹ ਇੰਡਸਟਰੀ ਤੋਂ ਵੀ ਕਹਿ ਸਕਦੇ ਹਾਂ ਅਸੀਂ ਕਿ ਪਰੇ ਰਹਿੰਦੇ ਨੇ। ਸੋ ਆਪਣਾ ਹੀ ਕੰਟੈਂਟ ਕ੍ਰੀਏਟ ਕਰਦੇ ਨੇ। ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਨੇ Singga ਆਪਣੇ ਹੀ ਪ੍ਰੋਡਕਸ਼ਨ ਹਾਊਸ 'ਚੋਂ ਰਿਲੀਜ਼ ਕਰਦੇ ਨੇ ਜਾਂ ਬਣਾਉਂਦੇ ਨੇ। ਸੋ Sayonee ਫਿਲਮ ਜਿਹੜੀ ਹੈ, ਇਸ ਦੇ ਵਿੱਚ Singga ਔਰ ਸ਼ਰਨ ਜਿਹੜੇ ਨੇ ਰੋਮਾਂਸ ਕਰਦੇ ਨਜ਼ਰ ਆਉਣਗੇ। ਬੇਸਿਕਲੀ ਇਹ ਰੋਮਾਂਟਿਕ ਟੇਲ ਆਫ ਲਵ, ਯਾਨੀ ਕਿ ਰੋਮਾਂਟਿਕ ਫਿਲਮ ਹੈ, ਜਿਹਦੇ ਵਿੱਚ ਅ, ਕੁੜੀ ਔਰ ਲੜਕੇ ਦੀ ਪਿਆਰ ਦੀ ਕਹਾਣੀ ਦਿਖਾਈ ਗਈ ਹੈ। ਸੋ ਫਿਲਮ ਨੂੰ ਪ੍ਰੋਡਿਊਸ ਕੀਤਾ ਜਤਿੰਦਰ ਕੁਮਾਰ ਨੇ ਔਰ ਡਾਇਰੈਕਟਰ ਹੈਗੇ ਨੇ ਇਮਰਾਨ ਸ਼ੇਖਰ, ਲਿਖੀ ਹੈਗੀ ਹੈ ਸੁਖਜਿੰਦਰ ਸਿੰਘ ਬਾਦਲ। ਸੋ ਇਹ ਫਿਲਮ ਜਿਹੜੀ ਆ ਸਤਾਈ ਜੂਨ ਨੂੰ O T T ਤੇ ਰਿਲੀਜ਼ ਹੋ ਜਾਏਗੀ। ਔਰ ਇਸ ਫਿਲਮ ਦੇ ਵਿੱਚ ਅਸੀਂ ਜਿਸ ਤਰ੍ਹਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਰੋਮਾਂਟਿਕ ਫਿਲਮ ਹੋਣ ਵਾਲੀ, ਕਿਉਂਕਿ ਰੋਮਾਂਟਿਕ ਜਨਰ ਜਿਹੜਾ ਆਲਮੋਸਟ ਸਭ ਦਾ ਫੇਵਰਟ ਹੁੰਦਾ ਹੈ। ਸੋ Singga ਦੀ ਅਗਰ ਗੱਲ ਕਰੀਏ ਤਾਂ Singga ਨੇ ਆਪਣੀ ਪੰਜਾਬੀ ਇੰਡਸਟਰੀ ਨੂੰ ਬਹੁਤ ਸੁਪਰ ਡੁਪਰ ਹਿੱਟ ਗੀਤ ਦਿੱਤੇ ਨੇ ਔਰ ਉਹਨਾਂ ਗੀਤਾਂ ਨੂੰ ਮਕਬੂਲ ਵੀ ਕੀਤਾ ਹੈ ਉਹਨਾਂ ਦੇ ਫੈਨਸ ਨੇ। ਸੋ ਸ਼ਰਨ ਦੀ ਗੱਲ ਕਰ ਲੈਂਦੇ। ਸ਼ਰਨ ਕੌਰ ਗੁਰਦਾਸਪੁਰ ਦੀ ਮਾਝੇ ਦੀ ਕੁੜੀ ਹੈ ਔਰ ਉਸਨੇ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਗਾਣੇ ਵੀ ਕੀਤੇ ਨੇ ਔਰ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ। ਚਿੜੀਆਂ ਦਾ ਚੰਬਾ ਫਿਲਮ ਦੇ ਵਿੱਚ ਅਸੀਂ ਉਸਨੂੰ ਦੇਖਿਆ ਸੀਗਾ ਕਿ ਉਸਨੇ ਬਾਕਮਾਲ ਕੰਮ ਕਰਕੇ ਆਪਣੀ ਅਦਾਕਾਰੀ ਦੇ ਵਿੱਚ ਜਿਹੜੀ ਆ ਉਹ ਛਾਪ ਛੱਡੀ। ਸੋ ਹੁਣ Singga ਦੇ ਨਾਲ ਲੀਡ ਤੇ ਫਿਲਮ ਜਿਹੜੀ ਉਹਨਾਂ ਦੀ ਆ ਰਹੀ ਹੈ Sayonee, ਇਹਦੇ ਵਿੱਚ ਸ਼ਰਨ ਦਾ ਕੰਮ ਕਿੱਦਾਂ ਦਾ ਹੋਏਗਾ ਵੀ ਦੇਖਣਾ ਬਹੁਤ ਖਾਸ ਹੋਣ ਵਾਲਾ ਹੈ। ਸੋ ਅ, ਕਲਾਕਾਰ, ਸੈਲੀਬ੍ਰਿਟੀਜ਼ ਜਿਹੜੇ ਸਾਰੇ ਨੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਐਕਟਿਵ ਨੇ, ਅਸੀਂ ਹਮੇਸ਼ਾ ਹੀ ਦੇਖਦੇ ਹਾਂ। ਸੋ ਅ, Singga ਦੀਆਂ ਅਗਰ ਪੋਸਟਾਂ ਦੀ ਅਸੀਂ ਗੱਲ ਕਰ ਲਈਏ ਤਾਂ ਲੇਟੈਸਟ ਵੀ ਉਹਨਾਂ ਨੇ ਹਾਲ ਹੀ ਦੇ ਵਿੱਚ ਪੋਸਟ ਇੱਕ ਸ਼ੇਅਰ ਕੀਤੀ ਸੀਗੀ, ਜਿਹਦੇ ਵਿੱਚ ਉਹ ਪੱਥਰਾਂ ਦੇ ਬਾਰੇ ਕੋਈ ਗੱਲ ਕਰ ਰਹੇ ਨੇ ਔਰ ਉਹਨਾਂ ਦੇ ਫੈਨਸ ਜਿਹੜੇ ਨੇ ਹਮੇਸ਼ਾ ਵੇਟ ਕਰਦੇ ਨੇ ਕਿ Singga ਜਿਹੜੇ ਨੇ ਕਦੋਂ ਅ, ਨਵਾਂ ਕੁਝ ਅਪਡੇਟ ਕਰਨ, ਕਿਉਂਕਿ ਅ, ਬਹੁਤ ਸਾਰੇ ਕਲਾਕਾਰਾਂ ਨੂੰ ਅਸੀਂ ਦੇਖਿਆ ਕਿ ਬਹੁਤ ਲੰਬੇ ਸਮੇਂ ਲਈ ਜਿਹੜੇ ਉਹ ਸੋਸ਼ਲ ਮੀਡੀਆ ਤੋਂ ਗੈਪ ਲੈ ਲੈਂਦੇ ਨੇ। ਸੋ ਅ, ਇੱਕ ਤੁਹਾਨੂੰ ਦੱਸ ਦਿੰਦੇ ਕਿ ਪਹਾੜਾਂ ਦੀ ਸੈਰ ਕਰ ਰਹੇ ਨੇ Singga ਔਰ ਪਹਾੜਾਂ ਦੇ ਵਿੱਚ ਪਹੁੰਚੇ ਹੋਏ ਨੇ। ਔਰ ਇਸ ਟਾਈਮ ਅਗਰ ਗੱਲ ਕਰੀਏ Singga ਦੇ ਸੋਸ਼ਲ ਹੈਂਡਲ ਤੇ ਤਾਂ ਬਹੁਤ ਅੱਛੀ ਰੀਚ ਚੱਲ ਰਹੀ ਹੈ, ਮਿਲੀਅਨਸ ਦੇ ਵਿੱਚ ਉਹਨਾਂ ਦੀਆਂ ਵੀਡੀਓਜ਼ ਜਿਹੜੀਆਂ ਨੇ ਚੱਲ ਰਹੀਆਂ ਨੇ ਔਰ ਅਸੀਂ ਇਹਨਾਂ ਨੂੰ ਦੇਖ ਪਾ ਰਹੇ ਹਾਂ। ਸੋ Sayonee ਫਿਲਮ ਦੇਖਣੀ ਬਹੁਤ ਖਾਸ ਹੋਣ ਵਾਲੀ ਹੈ ਕਿ ਆਖਿਰ Singga ਨੇ ਕਿਸ ਤਰ੍ਹਾਂ ਦਾ ਕੰਟੈਂਟ ਜਿਹੜਾ ਆਪਣੇ ਫੈਨਸ ਦੇ ਲਈ ਤਿਆਰ ਕੀਤਾ।